ਅੱਜ ਅਸੀਂ ਕਵਿਤਾ ਕਰਾਂਗੇ ਫ਼ਕੀਰ ਦੀ ਸਦਾ, ਜੋ ਕਿ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੁਆਰਾ ਲਿਖੀ ਗਈ ਹੈ। ਇਸ ਕਵਿਤਾ ਦੁਆਰਾ ਕਵੀ ਇੱਕ ਫ਼ਕੀਰ ਦੀ ਸਦਾ ਬਾਰੇ ਦੱਸਦਾ ਹੈ। ਮੇਰੇ ਹਿਸਾਬ ਨਾਲ ਫ਼ਕੀਰ ਦੀ ਦੁਆ, ਜਿਵੇਂ ਆਪਾਂ ਆਪਣੀ ਜ਼ਿੰਦਗੀ ਵਿੱਚ ਦੇਖਦੇ ਹਾਂ, ਕੋਈ ਸਾਧ ਸੰਤ ਜਾਂ ਫ਼ਕੀਰ ਆਪਣੇ ਘਰ ਆਉਂਦਾ ਅਤੇ ਕੁਛ ਮੰਗਦਾ, ਆਪਾਂ ਉਸ ਨੂੰ ਕੁਛ ਦਿੰਦੇ ਹਾਂ। ਇਸ ਦੇ ਬਦਲੇ ਉਹ ਆਪਾਂ ਨੂੰ ਆਸ਼ੀਰਵਾਦ ਦਿੰਦਾ ਅਤੇ ਬਹੁਤ ਸਾਰੀ ਦੁਆ ਦਿੰਦਾ। ਮਤਲਬ ਫ਼ਕੀਰ ਦੀ ਸਦਾ ਮਤਲਬ ਦੁਆ। ਚਲੋ ਆਪਾਂ ਕਵਿਤਾ ਸ਼ੁਰੂ ਕਰਦੇ ਹਾਂ। ਦਿਓਗੇ ਕਿ ਵਧੋਗੇ, ਵੰਡੋ ਨਾ ਮੁੱਕੋਗੇ, ਖੁਆਓ ਕਿ ਖੁਆਓਗੇ, ਜਿਊਣ ਦਿਓ ਕਿ ਜੀਵੋਗੇ। ਇਹ ਕਵਿਤਾ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੁਆਰਾ ਲਿਖੀ ਗਈ ਹੈ। ਇਸ ਕਵਿਤਾ ਦੁਆਰਾ ਕਵੀ ਫ਼ਕੀਰ ਦੀ ਸਦਾ ਅਰਥ ਦੁਆ ਬਾਰੇ ਵਰਣਨ ਕਰਦਾ ਹੈ। ਇੱਕ ਸਾਧੂ ਜਾਂ ਫ਼ਕੀਰ ਦੀ ਜ਼ੁਬਾਨੀ ਕਵੀ ਦੱਸਦਾ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਕੁਝ ਦੇਵੋਗੇ ਤਾਂ ਪਰਮਾਤਮਾ ਤੁਹਾਡੇ ਹਰ ਕੰਮ ਕਾਜ ਵਿੱਚ ਵਾਧਾ ਕਰੇਗਾ ਅਤੇ ਤੁਹਾਨੂੰ ਵਧਾਏਗਾ। ਤੁਸੀਂ ਕਿਸੇ ਨੂੰ ਵੰਡੋਗੇ ਤਾਂ ਤੁਹਾਡੇ ਕੋਲ ਕਿਸੇ ਚੀਜ਼ ਦੀ ਤੋੜ ਨਹੀਂ ਆਉਣੀ। ਕਿਸੇ ਨੂੰ ਕੁਝ ਖੁਆਓਗੇ ਤਾਂ ਦਾਤਾ ਤੁਹਾਡੇ ਭੰਡਾਰੇ ਭਰੇਗਾ। ਕਿਸੇ ਨੂੰ ਜੀਣ ਦੇਵੋਗੇ ਤਾਂ ਤੁਸੀਂ ਆਪ ਵੀ ਖੁਸ਼ਹਾਲ ਜ਼ਿੰਦਗੀ ਜੀਵੋਗੇ। ਅਰਥ ਕਿਸੇ ਨੂੰ ਸੁੱਖ ਸ਼ਾਂਤੀ ਨਾਲ ਜੀਣ ਦੇਣਾ ਤੇ ਤੰਗ ਨਾ ਕਰਨਾ। ਗੱਫੇ ਇਹ ਭਰ ਭਰ ਬਾਟੇ, ਪਿਆਰ ਦੇ, ਉੱਦਮ ਦੇ, ਖੁਸ਼ੀ ਦੇ, ਖੇੜੇ ਦੇ, ਗੁਆਂਢੀਆਂ ਨੂੰ, ਯਾਰਾਂ ਨੂੰ, ਗੈਰਾਂ ਨੂੰ, ਨਾ ਮਹਿਰਮਾਂ ਨੂੰ। ਇਹਨਾਂ ਸਤਰਾਂ ਵਿੱਚ ਕਵੀ ਫ਼ਕੀਰ ਦੀ ਜ਼ੁਬਾਨੀ ਬਿਆਨ ਕਰਦਾ ਹੈ ਕਿ ਸਭ ਨੂੰ ਪਿਆਰ ਤੇ ਖੁਸ਼ੀਆਂ ਤੇ ਨਮਰਤਾ ਦੇ ਗੱਫੇ ਭਰ ਭਰ ਕੇ ਦੂਜਿਆਂ ਨੂੰ ਵੰਡਣੇ ਚਾਹੀਦੇ ਹਨ, ਭਾਵੇਂ ਉਹ ਸਾਡੇ ਦੋਸਤ ਹੋਣ, ਮਿੱਤਰ ਹੋਣ, ਗੁਆਂਢੀ ਹੋਣ, ਰਿਸ਼ਤੇਦਾਰ ਜਾਂ ਕੋਈ ਵੀ ਅਣਜਾਣ ਬੰਦਾ ਹੋਵੇ। ਕਵੀ ਕਹਿੰਦਾ ਹੈ ਕਿ ਜਿੰਨਾ ਪਿਆਰ ਤੇ ਖੁਸ਼ੀਆਂ ਤੁਸੀਂ ਵੰਡੋਗੇ, ਉਸ ਤੋਂ ਵੱਧ ਤੁਹਾਨੂੰ ਮਿਲਣਗੀਆਂ। ਬਸ ਕਵੀ ਦਾ ਇਹੀ ਮੋਟਿਵ ਹੈ ਇਸ ਵਿੱਚ, ਮਤਲਬ ਇਹੀ ਮੰਤਵ ਹੈ ਕਿ ਜਿੰਨਾ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ ਜਾਂ ਕੁਛ ਦਿੰਦੇ ਹਾਂ, ਪਰਮਾਤਮਾ ਆਪਾਂ ਨੂੰ ਉਸ ਤੋਂ ਦੁੱਗਣਾ ਦਿੰਦਾ। ਦੁੱਗਣਾ ਕੀ ਦੁੱਗਣਾ, ਤਿੱਗਣਾ, ਚੌਗੁਣਾ ਦਿੰਦਾ। ਇਹੀ ਦੱਸਣ ਦਾ ਯਤਨ ਕੀਤਾ ਜੀ, ਆਪਾਂ ਕਿਸੇ ਦੀ ਮਦਦ ਕਰਦੇ ਹਾਂ ਜਾਂ ਕਿਸੇ ਨੂੰ ਖਾਣ ਨੂੰ ਕੁਛ ਦਿੰਦੇ ਹਾਂ ਜਾਂ ਕਿਸੇ ਨੂੰ ਪਾਉਣ ਨੂੰ ਕੁਛ ਦਿੰਦੇ ਹਾਂ, ਕਿਸੇ ਵੀ ਰੂਪ ਵਿੱਚ, ਭਾਵੇਂ ਉਹ ਆਪਾਂ ਖੁਸ਼ੀ ਦਿੰਦੇ ਹਾਂ ਕਿਸੇ ਨੂੰ, ਅਤੇ ਉਹ ਖੁਸ਼ੀ ਦੇ ਰੂਪ ਵਿੱਚ ਸਾਨੂੰ ਦੁੱਗਣੀਆਂ ਖੁਸ਼ੀਆਂ ਮਿਲਦੀਆਂ ਨੇ। ਭੰਡਾਰ ਖੋਲ੍ਹ ਦੇਵੇਗਾ ਤੁਹਾਡੇ ਲਈ ਰਹਿਮਤਾਂ ਦੇ, ਰਹਿਮਾਂ ਦੇ, ਬਖਸ਼ਿਸ਼ਾਂ ਦੇ, ਤੇ ਸਦਾ ਰੱਖੇਗਾ ਤੁਹਾਨੂੰ ਛਤਰ ਛਾਇਆ ਹੇਠ ਆਪਣੀ। ਕਵੀ ਫ਼ਕੀਰ ਦੀ ਜ਼ੁਬਾਨੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਕੁਝ ਦਿੰਦੇ ਹੋ ਜਾਂ ਖੁਆਉਂਦੇ ਹੋ ਤਾਂ ਤੇ ਉਸ ਨੂੰ ਖੁਸ਼ ਕਰਦੇ ਹੋ, ਤਾਂ ਪਰਮਾਤਮਾ ਤੁਹਾਡੇ ਲਈ ਖੁਸ਼ੀਆਂ ਤੇ ਬਰਕਤਾਂ ਦੇ ਦਰਵਾਜ਼ੇ ਖੋਲ੍ਹ ਦੇਵੇਗਾ ਤੇ ਤੁਹਾਡੇ ਕੋਲ ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ। ਅਰਥ ਕਮੀ, ਤੋਟ ਦਾ ਅਰਥ ਕਮੀ। ਤੁਸੀਂ ਹਮੇਸ਼ਾ ਰੱਬ ਦੀ ਮਿਹਰ ਤੇ ਤੁਸੀਂ ਹਮੇਸ਼ਾ ਰੱਬ ਦੀ ਮਿਹਰ ਹੇਠ ਰਹੋਗੇ, ਅਰਥ ਪਰਮਾਤਮਾ ਦਾ ਤੁਹਾਡੇ 'ਤੇ ਹਮੇਸ਼ਾ ਹੱਥ ਰਹੇਗਾ। ਇਸ ਤਰ੍ਹਾਂ ਇਸ ਕਵਿਤਾ ਦੁਆਰਾ ਕਵੀ ਨੇ ਇੱਕ ਫ਼ਕੀਰ ਦੀ ਜ਼ੁਬਾਨੀ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਤੁਸੀਂ ਜੇਕਰ ਕਿਸੇ ਨੂੰ ਕੁਝ ਦਿੰਦੇ ਹੋ ਜਾਂ ਕਿਸੇ ਦੀ ਮਦਦ ਕਰਦੇ ਹੋ, ਤਾਂ ਪਰਮਾਤਮਾ ਤੁਹਾਡੀ ਮਦਦ ਆਪ ਕਰਦਾ ਹੈ ਤੇ ਤੁਹਾਨੂੰ ਉਸ ਤੋਂ ਵੀ ਦੁੱਗਣਾ ਦਿੰਦਾ ਹੈ ਤੇ ਉਹ ਤੁਹਾਡੇ ਭੰਡਾਰ ਹਮੇਸ਼ਾ ਭਰੇ ਰੱਖਦਾ ਹੈ।